ਜੀ, ਇਹ ਚੀਜ਼ਾਂ ਮੋਸਟਲੀ ਲੋਕਾਂ ਨੂੰ ਨਹੀਂ ਪਤਾ। ਸਿਰਫ ਉਹਨਾਂ ਲਈ ਇਹੀ ਹੈ ਕਿ ਇੱਕ ਫਿਟਨੈਸ ਨੂੰ ਮੈਨੇਜ ਕਰਨਾ ਜਾਂ ਫਿਰ ਮੈਡੀਟੇਸ਼ਨ ਕਰਨਾ ਇੱਕ ਯੋਗਾ ਮੰਨਦੇ ਆ, ਬਟ ਯੋਗਾ ਇੱਕ ਗੇਮ ਵੀ ਹੈ। ਜੇ ਤੁਸੀਂ ਸਪੋਰਟਸ ਦੇ ਨਜ਼ਰੀਏ ਨਾਲ ਵੇਖੋ ਤਾਂ ਯੋਗਾ ਵਿੱਚ ਤਿੰਨ ਕੈਟਾਗਰੀਜ਼ ਆਉਂਦੀਆਂ: ਟ੍ਰੈਡੀਸ਼ਨਲ ਯੋਗਾ, ਜਿਹਦੇ ਵਿੱਚ ਤੁਸੀਂ ਆਸਨਸ ਕਰਨੇ ਹੁੰਦੇ ਆ, ਰਿਦਮਿਕ ਐਂਡ ਆਰਟਿਸਟਿਕ। ਇਹ ਤਿੰਨੇ ਯੋਗਾ ਦੀ ਗੇਮ ਹੈ।
ਔਰ ਤੁਸੀਂ
ਹਾਂਜੀ, ਮੈਂ ਟ੍ਰੈਡੀਸ਼ਨਲ ਯੋਗਾ ਰਿਪਰੈਜ਼ੈਂਟ ਕਰਦੀ ਹਾਂ। ਉਹਦੇ ਵਿੱਚ ਤੁਸੀਂ ਆਪਣੇ ਆਸਨਸ ਦਿਖਾਣੇ ਹੁੰਦੇ ਆ, ਆਸਨਸ ਕਰਨੇ ਹੁੰਦੇ ਆ, ਜਿਹਦੇ ਵਿੱਚ ਵੀ ਤੁਹਾਡੀ ਫਲੈਕਸੀਬਿਲਿਟੀ ਟੈਸਟ ਹੁੰਦੀ ਹੈ ਜੀ।
ਕਿਵੇਂ ਦਾ ਇੱਕ ਲੱਗਦਾ ਆਪਣੇ ਆਪ ਨੂੰ?
ਖੁਸ਼ ਹਾਂ, ਮੈਂ ਬਹੁਤ ਖੁਸ਼ ਹਾਂ, ਕਿਉਂਕਿ ਮੇਰੇ ਸਾਰੇ ਪੇਰੈਂਟਸ ਖੁਸ਼ ਨੇ, ਪਿੱਛੇ ਮੇਰੇ ਸਕੂਲ ਸਟਾਫ ਬਹੁਤ ਖੁਸ਼ ਹੈ, ਮੇਰੇ ਕੋਚ ਬਹੁਤ ਖੁਸ਼ ਨੇ। ਮੈਨੂੰ ਇਸ ਚੀਜ਼ ਦੀ ਬਹੁਤ ਖੁਸ਼ੀ ਹੈ।
ਕਿਉਂਕਿ ਜਦੋਂ ਸਕੂਲ welcome ਕਰੇ ਨਾ ਸ਼ਾਇਦ ਬੱਚੇ ਲਈ ਤੇ ਉਹ ਹੀ ਬੜੀ ਵੱਡੀ ਚੀਜ਼ ਹੈ।
ਹਾਂਜੀ। ਹਾਂਜੀ, ਜੋ ਵੀ ਇਹੀ ਚੈਲੰਜ ਸੀਗਾ ਕਿ ਮੈਨੂੰ ਨੈਕਸਟ ਟਾਈਮ ਗੋਲਡ ਚਾਹੀਦਾ ਆ, ਕਿਉਂਕਿ ਮੈਂ ਪ੍ਰੋਮਿਸ ਕੀਤਾ ਸੀ ਲਾਸਟ ਟਾਈਮ ਕਿ ਮੇਰਾ ਇਸ ਟਾਈਮ ਸਿਲਵਰ ਆਇਆ ਤੇ ਨੈਕਸਟ ਟਾਈਮ ਮੈਂ ਗੋਲਡ ਲੈ ਕੇ ਆਉਂਗੀ, ਕਿਉਂਕਿ ਕਿਤੇ ਨਾ ਕਿਤੇ ਸਾਰਿਆਂ ਦੇ ਮਨ 'ਚ ਇਹੀ ਹੁੰਦਾ ਹੈ ਕਿ ਗੋਲਡ ਬੈਟਰ ਹੁੰਦਾ ਆ, ਕਿਉਂਕਿ ਗੋਲਡ ਤਾਂ ਫਸਟ ਪੋਜੀਸ਼ਨ ਹੋਏ ਤਾਂ ਸਾਰੇ ਕਹਿੰਦੇ ਆ ਕਿ ਫਸਟ ਪੋਜੀਸ਼ਨ ਆਈ ਹੈ। ਕੋਈ ਨਹੀਂ ਵੀ ਸ਼ੋਅ ਕਰਦਾ, ਬਟ ਕਿਤੇ ਨਾ ਕਿਤੇ ਮੇਰੇ ਆਪਣੇ ਮਨ 'ਚ ਵੀ ਇਹ ਚੀਜ਼ ਸੀਗੀ ਕਿ ਮੈਂ ਗੋਲਡ ਅਚੀਵ ਨਹੀਂ ਕਰ ਪਾਈ, ਬਟ ਮੈਂ ਆਪਣੇ ਆਪ ਨੂੰ ਪ੍ਰੋਮਿਸ ਕੀਤਾ ਸੀ ਕਿ ਮੈਂ ਨੈਕਸਟ ਟਾਈਮ ਗੋਲਡ ਲੈ ਕੇ ਆਉਂਗੀ।
ਲੇਕਿਨ ਗੋਲਡ
15 ਕੰਟਰੀਜ਼ ਸੀਗੀਆਂ, 15 ਪਲੱਸ ਕੰਟਰੀਜ਼ ਸੀਗੀਆਂ ਤੇ 50 ਪਲੱਸ ਪਲੇਅਰ ਸੀਗੇ, ਤੇ ਉਹਨਾਂ 'ਚੋਂ ਅਚੀਵ ਕਰਨਾ ਬਹੁਤ ਔਖਾ ਸੀ, ਕਿਉਂਕਿ ਸਾਰੇ ਆਪਣੀ ਮਿਹਨਤ ਨਾਲ ਪਹੁੰਚੇ ਸੀ ਇੱਥੋਂ ਤੱਕ। ਉੱਥੋਂ ਤੱਕ ਪਹੁੰਚਣਾ ਸੌਖਾ ਨਹੀਂ ਸੀ, ਕਿਉਂਕਿ ਪਹਿਲਾਂ ਡਿਸਟ੍ਰਿਕਟ, ਸਟੇਟ, ਨੈਸ਼ਨਲਸ, ਫਿਰ ਇੰਟਰਨੈਸ਼ਨਲਸ ਆਉਂਦਾ ਹੈ, ਤੇ ਫਿਰ ਉਸ ਤੋਂ ਬਾਅਦ ਉਹ ਚੀਜ਼ ਅਚੀਵ ਕੀਤੀ ਮੈਂ। ਮੈਨੂੰ ਕਿਤੇ ਨਾ ਕਿਤੇ ਡਰ ਵੀ ਸੀਗਾ, ਬਟ ਮੈਨੂੰ ਆਪਣੀ ਮਿਹਨਤ ਤੇ ਵਿਸ਼ਵਾਸ ਸੀਗਾ।
ਚੇਤਨ, ਕਿਤੇ ਨਾ ਕਿਤੇ ਇਹ ਚੈਲੰਜ ਦੂਸਰੇ ਦੇਸ਼ਾਂ ਦੇ ਵਿੱਚ ਸ਼ਾਇਦ
ਇਹ ਚੀਜ਼ ਹੈ, ਕਿਉਂਕਿ ਅਸੀਂ ਜੋ ਬਾਹਰ ਜਾ ਕੇ ਸਿੱਖਣਾ, ਕੁਛ ਇੱਥੋਂ ਸਿੱਖ ਕੇ ਜਾਣਾ, ਕੋਈ ਬਹੁਤ ਸਾਰੀਆਂ ਚੀਜ਼ਾਂ ਹੁੰਦੀਆਂ ਜੋ ਨਹੀਂ ਸਾਨੂੰ ਪਤਾ, ਅਸੀਂ ਬਾਹਰ ਜਾ ਕੇ ਸਿੱਖਦੇ ਹਾਂ। ਮੈਂ ਪਿਛਲੀ ਵਾਰੀ ਵੀ ਗਈ ਸੀ, ਮੈਂ ਬਹੁਤ ਚੀਜ਼ਾਂ ਸਿੱਖੀਆਂ ਸੀਗੀਆਂ, ਜਿਹਦੇ ਕਰਕੇ ਮੈਨੂੰ ਕਿਤੇ ਨਾ ਕਿਤੇ ਇਹ ਚੀਜ਼ ਲੱਗੀ ਕਿ ਹਾਂ, ਮੇਰੀ ਕਮੀ ਰਹਿ ਗਈ ਪ੍ਰੈਕਟਿਸ 'ਚ ਜਾਂ ਕਿਤੇ ਵੀ ਕੋਈ ਕਮੀ ਰਹਿ ਗਈ। ਉਹ ਚੀਜ਼ਾਂ ਮੈਨੂੰ ਸਿੱਖਣ ਨੂੰ ਮਿਲੀਆਂ ਸੀ। ਮੈਂ ਉਹ ਚੀਜ਼ਾਂ ਇੰਪਰੂਵ ਕਰਕੇ ਫਿਰ ਗੋਲਡ ਲੈ ਕੇ ਆਈ ਹਾਂ।
ਅੱਜ ਇਹ ਵੀ ਤੁਸੀਂ
ਕਰ ਸਕਦੇ ਹੋ। ਇਹ ਤੁਹਾਡੇ ਆਪਣੇ ਸੋਚਣ ਤੇ ਡਿਪੈਂਡ ਕਰਦਾ ਆ ਕਿ ਤੁਸੀਂ ਕਿੰਨਾ ਕਰ ਸਕਦੇ ਹੋ। ਮੈਂ ਵੀ ਨਹੀਂ ਸੀ ਪਹਿਲਾਂ ਸੋਚਦੀ, ਕਾਫੀ ਟਾਈਮ ਤੋਂ ਖੇਲੀ ਆ, ਬਟ ਜਦੋਂ ਮੈਂ ਇਹ ਚੀਜ਼ ਸੋਚਣੀ ਸ਼ੁਰੂ ਕੀਤੀ ਕਿ ਮੈਨੂੰ ਅਚੀਵਮੈਂਟ ਚਾਹੀਦੀ ਹੈ, ਤੇ ਫਿਰ ਚਾਹੀਦੀ ਹੀ ਹੈ, ਫਿਰ ਉਹ ਤੁਸੀਂ ਅਚੀਵ ਕਰ ਸਕਦੇ ਹੋ।
ਸ਼ਾਇਦ ਕਿਤੇ ਨਾ ਕਿਤੇ ਉਹ ਕੜੀ ਦਰ ਕੜੀ ਕੋਚ ਮਿਲ ਜਾਂਦਾ, ਟੀਚਰਸ ਮਿਲ ਜਾਂਦੇ, ਮੈਨੇਜਮੈਂਟ ਮਿਲ ਜਾਂਦੀ, ਪੇਰੈਂਟਸ ਦਾ ਵੀ support।
ਹਾਂ, ਉਹ ਫਿਰ ਹਾਂਜੀ, ਸਭ ਕੁਝ ਹੋ ਜਾਂਦਾ ਹੈ ਜਦੋਂ ਤੁਸੀਂ ਆਪਣੇ ਮਨ 'ਚ ਸੋਚ ਲਓਗੇ ਨਾ, ਤਾਂ ਫਿਰ ਸਭ ਕੁਝ ਪੋਸੀਬਲ ਆ। ਅਗਲਾ ਟੀਚਾ ਮੇਰਾ ਖੇਲੋ ਇੰਡੀਆ ਖੇਲਣਾ ਹੈ। ਮੈਂ ਖੇਲੋ ਇੰਡੀਆ 'ਚ ਗੋਲਡ ਲੈ ਕੇ ਆਉਂਗੀ।
ਇਹਨੂੰ ਕੰਟੀਨਿਊਟੀ ਰੱਖਣਾ।
ਹਾਂਜੀ, ਇਹਨੂੰ ਕੰਟੀਨਿਊ ਕਰਾਂਗੇ।
ਲਾਸਟ ਈਅਰ ਵੀ ਆਪਾਂ ਇੱਕ ਵਾਅਦਾ ਕੀਤਾ ਸੀਗਾ ਬੱਚੇ ਨੇ, ਲਾਸਟ ਈਅਰ ਸੈਕੰਡ ਪੋਜੀਸ਼ਨ ਅਚੀਵ ਕੀਤੀ ਸੀ। ਇਸ ਸਾਲ ਬੱਚਾ ਗੋਲਡ ਲੈ ਕੇ ਆਇਆ। ਜੋ ਵਾਅਦਾ ਕੀਤਾ ਸੀ ਬੱਚੇ ਨੇ ਪੂਰਾ ਕੀਤਾ, ਆਪਣਾ 100% ਦਿੱਤਾ ਤੇ ਇਸ ਵਾਰ ਫਸਟ ਪੋਜੀਸ਼ਨ ਲੈ ਕੇ ਆਇਆ। ਨੂੰ ਬਹੁਤ ਖੁਸ਼ੀ ਹੈ, ਬਹੁਤ welcome ਕਰ ਰਹੇ ਆਪਾਂ ਬੱਚੇ ਨੂੰ ਕਿ ਬੱਚਾ ਗੋਲਡ ਲੈ ਕੇ ਆਇਆ। ਸਕੂਲ ਦਾ ਸਾਥ ਬਹੁਤ ਦਿੱਤਾ, ਸਕੂਲ ਨੇ ਸਾਥ ਆਉਂਦਾ ਸਾਡੇ ਪ੍ਰਿੰਸੀਪਲ।
ਸੁਖਦੇਵ ਰਾਜ ਜੀ, ਉਹਨਾਂ ਦਾ ਬਹੁਤ ਸਾਥ ਮਿਲਿਆ ਸਾਨੂੰ। ਉਹਨਾਂ ਨੇ ਹਰ ਜਗ੍ਹਾ ਤੇ ਸਾਨੂੰ ਐਪਰੀਸ਼ੀਏਸ਼ਨ ਦਿੱਤੀ ਕਿ ਬੱਚੇ ਨੂੰ ਜਿੰਨਾ ਮਰਜ਼ੀ ਅੱਗੇ ਹੋ ਸਕੇ ਪ੍ਰਮੋਟ ਕਰੀਏ। ਸੈਕਿੰਡ ਹੈ ਬੱਚੇ ਦੇ ਪੇਰੈਂਟਸ, ਉਹਨਾਂ ਦਾ ਬਹੁਤ ਵੱਡਾ ਰੋਲ ਹੈ ਇਹਦੇ ਵਿੱਚ ਕਿ ਉਹਨਾਂ ਨੇ ਸਾਨੂੰ ਹਰ ਜਗ੍ਹਾ ਤੇ ਸਪੋਰਟ ਕੀਤੀ ਕਿ ਬੱਚੇ ਨੂੰ ਭੇਜੀਏ, ਟਾਈਮ ਟੂ ਟਾਈਮ ਪ੍ਰੈਕਟਿਸ ਕਰਵਾਉਣਾ, ਟਾਈਮ ਟੂ ਟਾਈਮ ਕੰਪੀਟੀਸ਼ਨਸ ਭੇਜਣਾ, ਹਰ ਇੱਕ ਚੀਜ਼ ਉਹਨੇ ਅਚੀਵ ਕੀਤੀ ਬੱਚੇ ਨੇ। ਤੇ ਕੁਛ ਜਗ੍ਹਾ ਤੇ ਸੀਗੀ ਜਿੱਥੇ ਮੁਸ਼ਕਿਲ ਹੁੰਦੀ ਸੀ, ਬਟ ਫਿਰ ਵੀ ਬੱਚੇ ਨੇ ਆਪਣਾ ਫੁੱਲਫਿਲ ਕੀਤਾ।
ਇੱਕ ਆਪਣੇ ਆਪ ਨੂੰ ਪ੍ਰਾਊਡ ਫੀਲ ਹੁੰਦਾ ਨਾ ਜਦੋਂ ਆਪਣਾ
ਆਬਵੀਅਸਲੀ ਸਰ, ਆਬਵੀਅਸਲੀ। ਐਕਚੁਅਲੀ ਬੱਚਾ ਜਿੱਤ ਗਿਆ, ਆਪਾਂ ਜਿੱਤ ਗਏ, ਇੱਕੋ ਗੱਲ ਹੋ ਜਾਂਦੀ ਹੈ, ਕਿਉਂਕਿ ਕਿਸੇ ਥੋੜ੍ਹੀ ਆਪਾਂ ਮਿਹਨਤ ਕਰਾਈਏ, ਬਾਕੀ ਐਫਰਟਸ ਲਗਾਉਣਾ ਜੀ।
ਕਹਿੰਦੇ ਉਸਤਾਦ ਨੂੰ ਤੇ ਇੰਨੇ ਨਾਲ ਹੀ ਦੁੱਗਣਾ ਹੋ ਜਾਂਦਾ।
ਬਹੁਤ ਬਹੁਤ ਜੀ, ਬਹੁਤ ਜ਼ਿਆਦਾ ਕਰੇਜ਼ ਹੈ ਸਾਨੂੰ ਬੱਚੇ ਦਾ ਕਿ ਬੱਚਾ ਇਸ ਮੁਕਾਮ 'ਤੇ ਪਹੁੰਚਿਆ ਤੇ ਬੜਾ ਅੱਛਾ ਲੱਗ ਰਿਹਾ ਸਾਨੂੰ ਕਿ ਬੱਚਾ ਇੱਥੇ ਪਹੁੰਚਿਆ।
ਲਾਸਟ ਟਾਈਮ ਕਿਹਾ ਸੀਗਾ ਕਿ ਮੈਂ ਸਿਲਵਰ ਲੈ ਕੇ ਆਈ, ਅਗਲੀ ਵਾਰ ਗੋਲਡ ਕਰੂੰਗੀ। ਅਤੇ ਸਾਨੂੰ ਵੀ ਬਹੁਤ ਫਖਰ ਹੁੰਦਾ ਹੈ ਕਿ ਚਲੋ ਸਾਡੇ ਬੱਚੇ ਆ, ਅੱਗੇ ਵੱਧ ਰਹੇ ਆ। ਸਕੂਲ ਵਾਸਤੇ ਵੀ ਬਹੁਤ ਗੱਲ ਹੁੰਦੀ ਹੈ ਕਿ ਫਸਟ ਟਾਈਮ ਇੰਟਰਨੈਸ਼ਨਲ ਬੱਚਾ ਗੋਲਡ ਲੈ ਕੇ ਆਇਆ ਹੈਗਾ। ਸਭ ਦੇ ਲਈ ਬਹੁਤ ਪ੍ਰਾਊਡ ਫੀਲ ਆ। ਪਰ ਬਟ ਅਸੀਂ ਮਤਲਬ ਮੇਰੀ ਸੋਚ ਹੈ ਕਿ ਜਿਹੜੇ ਪੇਰੈਂਟਸ ਕਹਿੰਦੇ ਆ ਕਿ ਕੁੜੀਆਂ ਨੂੰ ਮਤਲਬ ਇੱਥੇ ਨਹੀਂ ਭੇਜਣਾ, ਉੱਥੇ ਨਹੀਂ ਭੇਜਣਾ, ਉਹ ਅਸੀਂ ਇਹੀ ਕਹਾਂਗੇ ਕਿ ਬੱਚਿਆਂ ਨੂੰ ਹੌਸਲਾ ਅਫਜ਼ਾਈ ਕਰੋ, ਬੱਚੇ ਅੱਗੇ ਵਧਣ। ਸਾਡੀ ਬੇਟੀ ਇਹ ਵਾਲੀ ਮਤਲਬ ਸਾਡੇ ਖਾਨਦਾਨ ਵਿੱਚੋਂ ਜਾਂ ਸਕੂਲ ਵਿੱਚੋਂ ਤਾਂ ਫਸਟ ਆਈ ਹੈਗੀ ਆ, ਸਾਨੂੰ ਬਹੁਤ ਪ੍ਰਾਊਡ ਹੁੰਦਾ। ਵੱਡੀ ਬੇਟੀ ਮੇਰੀ ਉਹ ਵੀ ਬਹੁਤ ਵਧੀਆ, ਬੇਟਾ ਵੀ ਬਹੁਤ ਵਧੀਆ, ਡੀਏਵੀ ਸੈਂਟਰੀ ਤੋਂ ਪੜ੍ਹ ਕੇ ਗਏ ਹੋਏ ਆ। ਅਤੇ ਚਲੋ ਉਹ ਆਪਣੀ ਜਗ੍ਹਾ ਅਜੇ ਸੈਟਲ ਹੋ ਰਹੇ ਆ, ਇਹ ਵੀ ਆਉਣ ਵਾਲੇ ਟਾਈਮ 'ਚ ਅੱਗੇ ਤੋਂ ਬਹੁਤ ਵਧੀਆ ਕਰੇਗੀ। ਅਸੀਂ ਇਹਦਾ ਪੂਰਾ ਸਹਿਯੋਗ ਦੇਵਾਂਗੇ ਕਿ ਆਉਣ ਵਾਲੇ ਟਾਈਮ 'ਚ ਇਹ ਖੇਲੋ ਇੰਡੀਆ ਖੇਲੋ ਜਿੱਤ।
ਇਹਨੂੰ ਕਵਰ ਕਰਨ ਪਹੁੰਚੇ ਹੋ। ਬਾਕੀ ਸਰ ਇਹ ਹੈ ਕਿ ਜਿਸ ਤਰ੍ਹਾਂ ਪਹਿਲਾਂ ਕਿਹਾ ਗਿਆ ਕਿ ਜੇਕਰ ਅਸੀਂ ਲੜਕੀਆਂ ਨੂੰ ਥੋੜ੍ਹਾ ਜਿਹਾ ਨਰਚਰ ਹੋਣ ਦਾ ਮੌਕਾ ਦਈਏ, ਥੋੜ੍ਹਾ ਜਿਹਾ ਉਹਨਾਂ ਨੂੰ ਵਧਣ ਫੁੱਲਣ ਦਾ ਮੌਕਾ ਦਈਏ, ਤੇ ਰਿਜ਼ਲਟ ਤੁਹਾਡੇ ਸਾਹਮਣੇ ਨੇ ਕਿ ਰਿਜ਼ਲਟ ਬਹੁਤ ਅੱਛੇ ਦਿੰਦੀਆਂ ਲੜਕੀਆਂ। ਸੋ ਅੱਜ ਚੇਤਨਪ੍ਰੀਤ ਨਹੀਂ ਇਕੱਲੀ ਜਿੱਤੀ, ਇਹ ਅੱਜ ਬਟਾਲਾ ਜਿੱਤਿਆ ਵਾ ਜੀ, ਅੱਜ ਪੂਰੀਆਂ ਲੜਕੀਆਂ ਜਿੱਤੀਆਂ, ਡੀਏਵੀ ਸੈਂਟਰ ਜਿੱਤਿਆ ਵਾ, ਅੱਜ ਸਾਡੇ ਸਪੋਰਟਸ ਡਿਪਾਰਟਮੈਂਟ ਜਿੱਤਿਆ ਵਾ। ਸੋ ਮੈਂ ਬਹੁਤ ਖੁਸ਼ ਹਾਂ ਜੀ ਕਿ ਐਡਾ ਵੱਡਾ ਜਿਹੜਾ ਵਾ ਉਹ ਅਵਾਰਡ ਲੈ ਕੇ ਸਾਡਾ ਬੱਚਾ ਜਿਹੜਾ ਬਟਾਲਾ ਪਹੁੰਚਿਆ।
ਕਿਉਂਕਿ ਇੱਕ
ਸਰ, ਐਕਚੁਅਲੀ ਕਿ ਦੇਖੋ, ਜਿਹੜੇ ਬੱਚੇ ਤੇ ਬਹੁਤ ਟੈਲੈਂਟਡ ਹੁੰਦੇ ਨੇ, ਜਿਸ ਤਰ੍ਹਾਂ ਕਿ ਇਹ ਕਹਿ ਸਕਦੇ ਹਾਂ ਕਿ ਚੇਤਨਪ੍ਰੀਤ ਜਿਹੜਾ ਕਿ ਸਪੋਰਟਸ ਔਰ ਸਟੱਡੀ ਨੂੰ ਮੈਨੇਜ ਕਰ ਰਹੀ ਹੈ। ਸੋ ਸਾਡਾ ਆਪਣਾ ਇੱਕ ਬੀਇੰਗ ਏ ਐਜੂਕੇਸ਼ਨ ਇੰਸਟੀਟਿਊਸ਼ਨ ਹੋਣ ਕਰਕੇ ਸਾਡਾ ਫਰਜ਼ ਬਣਦਾ ਹੈ ਕਿ ਅਸੀਂ ਉਹਦੀ ਸਪੋਰਟਸ ਨਾਲ ਨਾਲ ਉਹਦੀ ਐਜੂਕੇਸ਼ਨ ਨੂੰ ਵੀ ਅਸੀਂ ਕੋਸ਼ਿਸ਼ ਕਰਕੇ ਮੇਨਟੇਨ ਕਰਨ ਦੀ ਕੋਸ਼ਿਸ਼ ਕਰੀਏ, ਬੈਲੈਂਸ ਕਰਨ ਦੀ ਕੋਸ਼ਿਸ਼ ਕਰੀਏ। ਸੋ ਇਹਦੇ ਵਿੱਚ ਮੇਰੇ ਟੀਚਰਸ ਦਾ ਬਹੁਤ ਸਹਿਯੋਗ ਰਿਹਾ ਵਾ। ਉਹ ਉਹਨੂੰ ਟਾਈਮਲੀ ਗਾਈਡ ਕਰਦੇ ਰਹੇ ਨੇ। ਜਿੱਥੇ ਉਹਨੂੰ ਕੋਚਿੰਗ ਦੇ ਰਹੇ ਨੇ ਸਾਡੇ ਟੀਚਰਸ ਸਪੋਰਟਸ ਦੀ, ਉੱਥੇ ਉਹਦੀ ਜਿਹੜੀ ਐਜੂਕੇਸ਼ਨ ਕੁਆਲੀਫਿਕੇਸ਼ਨ ਹੈ, ਉਹਦੇ ਵਿੱਚ ਵੀ ਸਾਡੇ ਟੀਚਰਸ ਪੂਰਾ ਸਹਿਯੋਗ ਦੇ ਰਹੇ ਨੇ ਕਿ ਕਿਸੇ ਤਰ੍ਹਾਂ ਨਾਲ ਉਹ ਬੱਚਾ ਜਿਹੜਾ ਵਾ ਕੋਪ ਅਪ ਕਰ ਪਾਏ ਔਰ ਕੋਪ ਅਪ ਕਰ ਰਿਹਾ ਜੀ।